ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਸੰਗੂ ਧੋਣ ਵਿੱਚ ਕਿਸਾਨਾਂ ਦੀ ਲੰਮੀ ਮੰਗ ਅੱਜ ਹੋਈ ਪੂਰੀ, ਜਦ 40 ਕਿੱਲੇ ਲੰਬੇ ਖਾਲ ਨੂੰ ਪੱਕਾ ਕਰਨ ਦਾ ਕੰਮ ਸ਼ੁਰੂ ਹੋਇਆ। ਨੀਂਹ ਪੱਥਰ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਵੱਲੋਂ ਰੱਖਿਆ ਗਿਆ। ਪਿੰਡ ਵਾਸੀਆਂ ਨੇ ਖੁਸ਼ੀ ਜਤਾਈ ਤੇ ਸਰਕਾਰ ਦਾ ਧੰਨਵਾਦ ਕੀਤਾ ਅਤੇ ਕਿਹਾ ਇਸ ਨਾਲ 200 ਏਕੜ ਰਕਬੇ ਨੂੰ ਫਾਇਦਾ ਹੋਵੇਗਾ।
ਇਸ ਬਾਰੇ ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਸੰਗੂ ਧੋਣ। ਇਹ ਖਾਲ 30 ਸਾਲ ਦੀ ਮੰਗ ਸੀ। ਇਹ ਕਿਸੇ ਵੀ ਸਰਕਾਰ ਨੇ ਸਾਡੀ ਮੰਗ ਪੂਰੀ ਨਹੀਂ ਕੀਤੀ, ਜੋ ਕਿ ਹੁਣ ਆਮ ਪਾਰਟੀ ਦੀ ਸਰਕਾਰ ਆਈ, ਇਹ 3 ਸਾਲਾਂ ਦੇ ਵਿੱਚ ਸਾਡੀ ਪਹਿਲੀ ਮੰਗ ਇਹਨਾਂ ਨੇ ਸਾਡੇ ਖਾਲ ਦੀ ਪੂਰੀ ਕਰ ਦਿੱਤੀ ਆ, ਜੋ ਕਿ ਖਾਲ ਦਾ ਪਾਣੀ ਪਿੱਛੇ ਟੁੱਟ ਜਾਂਦਾ ਸੀ, ਗਾਂਹ ਖੇਤਾਂ ਨੂੰ ਪਹੁੰਚਦਾ ਨਹੀਂ ਸੀ। ਉਹ ਸਾਡਾ ਹੁਣ ਇਸ ਖਾਲ ਪੱਕੇ ਬਣਨ ਨਾਲ ਪਾਣੀ ਦਾ ਨੁਕਸਾਨ ਨਹੀਂ ਹੁੰਦਾਗਾ। ਇਹਦਾ ਸਾਨੂੰ ਘੱਟੋ ਘੱਟ 25-30 ਘਰਾਂ ਨੂੰ ਫਾਇਦਾ ਹੋਇਆ। 200 ਕਿੱਲੇ ਨੂੰ ਬਹੁਤ ਵਧੀਆ, ਇਸ ਖਾਲ ਦੇ ਉੱਤੇ 200 ਕਿੱਲਾ ਰਕਬਾ ਪੈਂਦਾ, ਜੋ ਕਿ ਇਹਨੂੰ ਪਾਣੀ ਲੱਗੂਗਾ। ਤੇ ਅਸੀਂ ਸਾਰੇ ਪ੍ਰਸ਼ਾਸਨ ਦਾ, ਐਮਐਲਏ ਸਾਹਿਬ ਦਾ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸਾਡੇ ਜਿਹੜੇ ਪਿੰਡ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਹੁਣ 2 ਸਾਲਾਂ ਦੇ ਵਿੱਚ ਚੱਲੇ ਆ ਤੇ ਉਹ ਸਾਡੇ ਸਾਰੇ ਨੇਪਰੇ ਚੜ੍ਹਨਗੇ। ਅਸੀਂ ਬਹੁਤ ਵੱਡੀ ਆਸ ਕੀਤੀ ਆ।
ਕਿੰਨੇ ਚਿਰ ਦੇ ਵਿੱਚ ਇਹ ਬਣ ਜੂਗਾ?
ਇਹ ਜਿਹੜਾ ਠੇਕਾ ਹੋ ਚੁੱਕਿਆ ਖਾਲ ਦਾ, ਇਹ ਆਂਹਦੇ ਆ ਵੀ ਲਗਭਗ 20 ਤੋਂ 25 ਦਿਨਾਂ ਦੇ ਵਿੱਚ ਅਸੀਂ 20 ਕੁ ਕਿੱਲੇ ਖਾਲ ਤਿਆਰ ਕਰ ਦਿਆਂਗੇ, ਜੋ ਕਿ 30 ਕਿੱਲੇ ਖਾਲ ਪਾਸ ਹੋਇਆ।
ਕਿੰਨੇ ਕਿੱਲਿਆਂ ਨੂੰ ਫਾਇਦਾ ਹੈ?
40, 40 ਮਹੀਨਾ, ਡੇਢ ਮਹੀਨਾ।
20-25 ਘਰਾਂ ਨੂੰ ਫਾਇਦਾ ਜੀ ਇਸ ਖਾਲ ਦੇ।
ਤੇ ਇਸ ਤੋਂ ਪਹਿਲਾਂ ਕਿਵੇਂ ਸਿੰਚਾਈ ਹੁੰਦੀ ਸੀਗੀ ਖੇਤਾਂ ਨੂੰ?
ਇਹ ਜੇ ਕਿ ਅੱਗੇ ਜਿਹੜੀ ਸਿੰਚਾਈ ਹੁੰਦੀ ਸੀ, ਉਹ ਬਹੁਤ ਬੋਰਾਂ ਨਾਲ, ਟਿਊਬਵੈੱਲਾਂ ਨਾਲ, ਵੀ ਜਨਰੇਟਰਾਂ ਦੇ ਤੇਲ ਸੜਦੇ ਸੀਗੇ। ਹੁਣ ਇਸ ਨਹਿਰੀ ਪਾਣੀ ਨਾਲ ਸਾਡੀ ਬਿਜਲੀ ਦੀ ਬਚਤ ਹੋਊਗੀ, ਡੀਜ਼ਲ ਦੀ ਬਚਤ ਹੋਊਗੀ ਤੇ ਸਾਡੀ ਫਸਲ ਦੇ ਵਿੱਚ ਵੀ ਵਾਧਾ ਹੋਊਗਾ, ਜੋ ਕਿ ਨਹਿਰ ਦਾ ਪਾਣੀ ਲੱਗੂਗਾ ਤਾਂ ਸਾਡੀ ਫਸਲ ਦਾ ਵੀ ਝਾੜ ਵਧੂਗਾ।
ਬਾਈ ਜੀ, ਕੀ ਨਾਂ ਔਰ ਜਿਹੜਾ ਇਹ ਉਦਘਾਟਨ ਹੋਇਆ, ਕਿਸ ਕੰਮ ਦਾ ਹੋਇਆ ਤੇ ਕਿੰਨਾ ਕੁ ਆਸਾਨ ਹੋ ਜਾਊਗਾ ਇਸ ਨਾਲ ਖੇਤੀ ਕਰਨਾ?
ਪਿੰਡ ਸੰਗੂ ਧੋਣ ਜੀ, 40 ਕਿੱਲੇ ਲਗਭਗ ਖਾਲ ਹੈ ਜੀ। ਇਹ ਪਿੰਡ ਦੇ ਜਿਉਂ ਖਾਲੇ ਬਣਨ ਲੱਗੇ ਆ, ਬਾਕੀ ਸਾਰੇ ਪਿੰਡਾਂ ਦੇ ਖਾਲੇ ਬਣ ਗਏ ਸੀ, ਪਿੰਡ 'ਚ ਵੀ ਬਣ ਗਏ ਸੀ, ਪਰ ਇਹ ਪਹਿਲੀ ਵਾਰ ਖਾਲਾ ਬਣਨ ਲੱਗਿਆ ਹੈ। ਬਹੁਤ ਲੰਮਾ ਚਿਰ ਤੋਂ ਮੰਗ ਸੀਗੀ ਵੀ ਇਹ ਖਾਲਾ ਬਣ ਜੇ, ਤਾਂ ਹੁਣ ਇਹ ਖਾਲੇ ਬਣਨ ਨਾਲ ਵਧੀਆ ਖੇਤੀ ਹੋਊਗੀ, ਵਧੀਆ ਮੌਕੇ ਤੇ ਪਾਣੀ ਪਹੁੰਚੂਗਾ। ਪਹਿਲਾਂ ਰਾਹ ਦੇ ਵਿੱਚ ਹੀ ਪਾਣੀ ਖਰਾਬ ਹੁੰਦਾ ਰਹਿੰਦਾ ਸੀ, ਬਹੁਤ ਦੁਖੀ ਸੀ ਖਾਲ ਤੋਂ ਬਿਨਾਂ। ਇਹ ਸਰਦਾਰ ਕਾਕਾ ਬਰਾੜ, ਐਮਐਲਏ ਜਗਦੀਪ ਸਿੰਘ, ਇਹਨਾਂ ਨੇ ਇਹਦਾ ਉਦਘਾਟਨ ਕਰਕੇ ਅੱਜ ਸਾਨੂੰ 40 ਕਿੱਲੇ ਖਾਲ ਬਣਨ ਦੀ ਜ਼ਿੰਮੇਵਾਰੀ ਦਿੱਤੀ ਹੈ। ਹੁਣ ਇੱਥੇ ਕੱਲ੍ਹ ਤੋਂ ਖਾਲ ਸ਼ੁਰੂ ਹੋ ਜਾਊਗਾ। ਅਸੀਂ ਕਾਕੇ ਦਾ, ਐਮਐਲਏ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੋਰ ਵੀ ਚਾਰ ਘਰਾਂ ਦੇ ਖਾਲੇ, ਚਾਰ ਸ਼ਾਖਾਂ ਦੇ ਚਾਰ ਖਾਲੇ ਹੋਰ ਮਨਜ਼ੂਰ ਹੋਏ ਪਏ ਆ, ਉਹ ਨਰੇਗਾ ਤੋਂ ਬਣਨਗੇ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇਹ ਖਾਲੇ ਦੀ ਸਾਨੂੰ ਵਾਗਡੋਰ ਦਿੱਤੀ ਹੈ।